ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਗਲਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਇਸ ਪ੍ਰੋਗਰਾਮ ਤੇ ਪਹੁੰਚਣ ਦਾ। ਤੇ ਉਸ ਤੋਂ ਬਾਅਦ ਇਹ ਆ ਵੀ ਰਾਜਪੂਤ ਫਰਨੀਚਰ ਹਾਊਸ ਸਾਡੇ jagraon ਦੇ ਦੋਹਤਾ ਜੀ ਜਸਕਰਨ ਜੀ, ਜਸਕਰਨ ਜੀ ਜੋ ਕਿ ਹਾਈ ਜੰਪ ਦੇ ਵਿੱਚ ਪੰਜਾਬ ਲੈਵਲ ਦੇ ਉੱਤੇ ਇਹਨਾਂ ਨੇ gold ਮੈਡਲ ਜਿੱਤਿਆ। ਇਹਨਾਂ ਨੇ ਮਤਲਬ ਤੇਰਾਂ ਸਾਲ ਦੀ ਉਮਰ ਦੇ ਵਿੱਚ ਇਹ ਜਿਹੜਾ gold ਮੈਡਲ ਹਾਸਲ ਕੀਤਾ। ਇਹ ਬੱਚਿਆਂ ਦੇ ਵਾਸਤੇ ਬਹੁਤ ਵੱਡਾ ਸੁਨੇਹਾ ਇੱਕ, ਜੋ ਕਿ ਬਾਕੀ ਬੱਚਿਆਂ ਨੂੰ ਵੀ ਸੁਨੇਹਾ ਇਹ ਜਾਂਦਾ ਕਿ ਜਿਹੜੇ ਆਪਣੇ ਨਸ਼ਿਆਂ ਤੋਂ ਪਰੇ ਹੋ ਕੇ ਇਹੋ ਜਿਹੇ ਬੱਚਿਆਂ ਤੋਂ ਸੇਧ ਲੈਣੀ ਚਾਹੀਦੀ ਆ। ਸਾਡੇ jagraon ਦਾ ਇਹਨਾਂ ਨੇ ਮਾਣ ਵਧਾਇਆ, ਨਾਨਕਿਆਂ ਦਾ ਅਤੇ ਦਾਦਕਿਆਂ ਦਾ ਬਹੁਤ ਹੀ ਉੱਚਾ ਸਿਰ ਕੀਤਾ ਇਸ gold ਮੈਡਲ ਨੂੰ ਜਿੱਤ ਕੇ। ਔਰ ਮੈਂ ਭਗਵੰਤ ਮਾਨ ਸਰਕਾਰ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਇਹੋ ਜਿਹੇ ਬੱਚਿਆਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਹੌਸਲਾ ਅਫਜ਼ਾਈ ਦਿਓ, ਤਾਂ ਕਿ ਇਹਨਾਂ ਬੱਚਿਆਂ ਨੂੰ ਅੱਗੇ ਵੀ ਪ੍ਰੋਗਰਾਮ ਇਹੋ ਜਿਹੇ ਜਿਹੜੇ ਆ ਖੇਡ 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 ਮੇਲਿਆਂ ਦੇ ਵਿੱਚ ਪਹੁੰਚਣ ਦਾ ਮੌਕਾ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਮਾਣ ਮਹਿਸੂਸ ਹੋ ਰਿਹਾ ਹੈ। ਇਹ ਸਾਡਾ ਭਾਣਜਾ, ਇਹ ਰਾਜਪੂਤ ਫਰਨੀਚਰ ਹਾਊਸ ਦੇ ਨਾਨਾ ਜੀ ਨੇ, ਸਾਡੇ ਮੈਂਬਰ ਸਾਹਿਬਾਨ ਵੀ ਨੇ ਗੁਰਦੁਆਰਾ ਸਾਹਿਬ ਦੇ ਰਾਮਗੜੀਆ ਦੇ, ਤੇ ਸਾਨੂੰ ਅੱਜ ਬੜੀ ਖੁਸ਼ੀ ਹੋਈ ਹੈ ਕਿਉਂਕਿ ਇਹ ਬੱਚਾ ਪੰਜਾਬ ਚੋਂ ਨਹੀਂ, ਹਿੰਦੁਸਤਾਨ ਦੇ ਵਿੱਚੋਂ ਪਹਿਲੇ ਸਥਾਨ ਤੇ ਆਇਆ। ਬੜੇ ਫਖਰ ਵਾਲੀ ਗੱਲ ਹੈ ਵੀ ਸਾਨੂੰ ਸਾਡੀਆਂ ਸਰਕਾਰਾਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਇਹੋ ਜਿਹੇ ਬੱਚੇ ਜਿਹੜੇ ਟੈਲੈਂਟ ਆ, ਇਹਨਾਂ ਨੂੰ ਸੰਭਾਲੋ, ਜਿਹੜਾ ਕਿ ਬੱਚਾ ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਦੇ ਨੇ। ਮੈਂ ਇਹੀ ਬੇਨਤੀ ਕਰਦਾ ਸੀ, ਬਿਲਡਿੰਗ ਠੇਕੇਦਾਰ ਐਸੋਸੀਏਸ਼ਨ ਵੱਲੋਂ ਅਸੀਂ ਇਹਨਾਂ ਨੂੰ ਅੱਜ ਸਨਮਾਨਿਤ ਕੀਤਾ ਕਿ ਸਾਨੂੰ ਬੜਾ ਫਖਰ ਮਹਿਸੂਸ ਹੋਇਆ, ਕਿਉਂਕਿ ਇਹ ਬੱਚੇ ਜਿਹੜੇ ਆ ਸਾਡੇ ਦੇਸ਼ ਦਾ ਭਵਿੱਖ ਹੈ, ਇਹ ਸਾਡਾ ਦੇਸ਼ ਦਾ ਫਾਊਂਡੇਸ਼ਨ ਹੈ। ਜੇ ਸਾਡਾ ਫਾਊਂਡੇਸ਼ਨ ਮਜ਼ਬੂਤ ਹੋਊਗਾ, ਫਿਰ ਹੀ ਅਸੀਂ ਦੇਸ਼ ਅੱਗੇ ਲੈ ਕੇ ਜਾ ਸਕਦੇ ਹਾਂ। ਅਸੀਂ ਚਾਹੁੰਦੇ ਹਾਂ ਵੀ ਬੱਚੇ ਨਸ਼ਿਆਂ ਤੋਂ ਬਚਣ, ਖੇਡਾਂ ਦੇ ਬੰਨੀ ਲੱਗਣ, ਤੇ ਤਾਂਹੀਓ ਇਹ ਇੱਕ ਆਪਣਾ ਵਧੀਆ ਹਿੰਦੁਸਤਾਨ ਸਿਰਜੂਗਾ। ਮੇਰਾ ਇਹੀ ਕਹਿਣਾ ਸਾਰੇ ਭਰਾਵਾਂ ਨੂੰ, ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਮੁਕਤ ਕਰੋ, ਆਪਣੇ ਬੱਚਿਆਂ ਦੇ ਉੱਤੇ ਧਿਆਨ ਦਿਓ। ਜਿਵੇਂ ਇਹ ਸਾਡੇ ਭਾਈ ਸਾਹਿਬ ਨੇ, ਇਹਨਾਂ ਦੇ ਫਾਦਰ ਸਾਹਿਬ ਆ ਵੀ।
ਇਹ ਇਹਨਾਂ ਦਾ ਇਹ ਫਾਦਰ ਸਾਹਿਬ ਨੇ ਜੀ, ਇਹ ਸਾਡੇ ਜਵਾਈ ਭਾਈ ਨੇ, ਸਾਡੇ ਸ਼ਹਿਰ ਦੀ ਸ਼ਾਨ ਨੇ। ਕੀ ਨਾਂ ਜੀ?
ਜਸਵੰਤ ਸਿੰਘ ਹੈ ਜੀ।
ਜਸਵੰਤ ਸਿੰਘ ਜੀ, ਇਹ ਰਾਜਪੂਤ ਨੇ ਜੀ। ਇਹ ਇਹਨਾਂ ਦਾ ਬੇਟਾ ਜੀ ਇਹ, ਜਿਹਨੇ ਇਹ ਪ- ਹਿੰਦੁਸਤਾਨ ਦੇ ਵਿੱਚ ਪਹਿਲੇ ਸਥਾਨ ਤੇ ਆਇਆ ਹੈ। ਸਾਨੂੰ ਬੜੀ ਖੁਸ਼ੀ ਹੋਈ ਆ ਬਾਈ ਜੀ, ਤੁਹਾਡਾ ਵਿੱਚ- ਬੱਚਾ ਤੁਹਾਡਾ ਹੀਰਾ ਹੈ।
ਨਹੀਂ, ਧੰਨਵਾਦ ਜੀ, ਬਹੁਤ ਬਹੁਤ।
ਠੀਕ ਹੈ। ਤੁਸੀਂ ਇਹਨਾਂ ਇਹੋ ਜਿਹੇ ਬੱਚਿਆਂ ਨੂੰ, ਤੁਸੀਂ ਤੁਹਾਡੇ ਮਾਂ-ਬਾਪ ਦੀ ਬੜੀ ਕਿਰਪਾ ਹੁੰਦੀ ਹੈ, ਕਿਉਂਕਿ ਬੱਚੇ ਨੂੰ ਮਾਂ ਦਾ ਅ, ਪਹਿਲੀ ਮਤਲਬ ਪ- ਜਿਹੜੀ ਮਾਂ ਆ, ਪੌੜੀ ਆ, ਪਹਿਲੀ ਪੌੜੀ ਮਾਂ ਪੜਾਉਂਦੀ ਆ। ਵੀ ਇਹ ਜਿਹੜੀ ਚੀਜ਼ ਆ ਕਿ ਮਾਂ-ਬਾਪ ਨੇ ਬੱਚੇ ਨੂੰ ਹੋਣਹਾਰ। ਔਰ ਵੱਡੀ ਗੱਲ ਇਹ ਆ ਵੀ ਤੇਰਾਂ ਸਾਲ ਦਾ ਬੱਚਾ, ਦੇਖੋ, ਇਹ ਬੜੀ ਵੱਡੀ ਉਹ ਫਖਰ ਵਾਲੀ ਗੱਲ ਆ ਵੀ ਤੇਰਾਂ ਸਾਲ ਦਾ ਬੱਚਾ, ਹਾਂਜੀ, ਪੜ੍ਹਦਾ ਵੀ ਅੱਠਵੀਂ ਆ ਜੀ, ਤੇ ਬਹੁਤ ਵੱਡੀ ਗੱਲ ਹੈ ਜੀ। ਸਾਡੇ ਸ਼ਹਿਰ ਨੂੰ, Jagraon ਨੂੰ ਬੜਾ ਹੀ ਮਾਣ ਮਹਿਸੂਸ ਹੋਇਆ। Thank you, ਧੰਨਵਾਦ।
ਹਾਂਜੀ, ਕਿਵੇਂ ਲੱਗਦਾ ਤੁਹਾਨੂੰ ਜੀ ਉਹ?
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੇਰਾ ਨਾਮ ਜਸਵੰਤ ਸਿੰਘ ਮਨੀ, ਰਾਜਪੁਰਾ, ਡਿਸਟ੍ਰਿਕਟ ਪਟਿਆਲਾ। ਸੋ ਇਹ ਮੇਰਾ ਬੇਟਾ ਜੀ ਆ ਜਸਕਰਨਜੋਤ ਸਿੰਘ, ਜੋ ਕਿ ਅੱਠਵੀਂ ਕਲਾਸ 'ਚ ਅ, ਸਰਕਾਰੀ coed senior secondary school N T C Rajpura ਦਾ ਵਿਦਿਆਰਥੀ ਹੈ ਜੀ। ਸੋ ਮੈਂ ਪ- ਪਹਿਲਾਂ ਧੰਨਵਾਦ ਕਰਨਾ ਚਾਹਾਂਗਾ ਜਿਹੜੇ ਇਹਦੇ ਡੀਪੀ ਮੈਮ ਨੇ, ਅ, ਮੈਮ ਪਰਮਿੰਦਰ ਕੌਰ ਜੀ ਤੇ ਪ੍ਰਿੰਸੀਪਲ ਮੈਮ ਅ, ਜਸਵੀਰ ਕੌਰ ਜੀ। ਸੋ ਜਿਨ੍ਹਾਂ ਦੀ ਰਹਿਨੁਮਾਈ ਹੇਠ ਇਸ ਬੱਚੇ ਨੇ ਅ, ਮਿਹਨਤ ਕੀਤੀ ਤੇ ਅੱਜ ਬੱਚਾ ਇਸ ਮੁਕਾਮ ਤੇ ਪਹੁੰਚਿਆ ਹੈ ਕਿ ਅ, ਪੂਰੇ ਪ- ਪੰਜਾਬ ਚੋਂ ਹੀ ਨਹੀਂ, ਪੂਰੇ ਹਿੰਦੁਸਤਾਨ ਵਿੱਚੋਂ gold ਮੈਡਲ ਜਿੱਤ ਕੇ ਹਾਈ ਜੰਪ ਦੇ ਵਿੱਚ ਅੰਡਰ ਚੌਦਾਂ ਚ ਇੱਕ ਪੁਆਇੰਟ ਪਚੱਤਰ ਜੰਪ ਲਾ ਕੇ, ਜਿੱਥੇ ਸਾਡੇ ਸ਼ਹਿਰ ਰਾਜਪੁਰਾ, ਸਾਡੇ ਮੇਰੇ ਪਿੰਡ ਖਰਾਜਪੁਰ ਦਾ ਨਾਮ ਦਾ, ਉੱਥੇ ਹੀ ਪੰਜਾਬ ਦੀ ਝੋਲੀ ਇਹ ਮੈਡਲ ਪਾਇਆ ਬੱਚੇ ਨੇ ਸਾਢੇ ਤੇਰਾਂ ਸਾਲ ਦੀ ਉਮਰ ਦੇ ਵਿੱਚ। ਤੇ ਨਾਲ ਹੀ ਮੈਂ ਧੰਨਵਾਦ ਕਰਨਾ ਚਾਹਾਂਗਾ ਸਾਰੀ ਐਸੋਸੀਏਸ਼ਨ ਦਾ ਤੇ ਅ, ਜਿਹੜਾ Jagraon ਸ਼ਹਿਰ ਜੀ ਮੇਰਾ ਅ, ਸਹੁਰਾ ਪਰਿਵਾਰ ਇੱਥੇ ਜੀ, ਤੁਸੀਂ ਵੇਖ ਸਕਦੇ ਪਿੱਛੇ ਆ ਰਾਜਪੂਤ ਫਰਨੀਚਰ ਹਾਊਸ, ਅ, ਕਮਲ ਚੌਕ Jagraon, ਮੇਰੇ ਸਹੁਰਾ ਸਾਹਿਬ ਸਰਦਾਰ ਵਜੀਤ ਸਿੰਘ ਜੀ ਨੇ। ਅ, ਸੋ ਇਹਨਾਂ ਵੱਲੋਂ ਵੀ ਬਹੁਤ ਹਮੇਸ਼ਾ ਸਹਿਯੋਗ ਮਿਲਦਾ ਰਹਿੰਦਾ ਆ। ਤੇ ਜੇ ਗੱਲ ਕਰਾਂ ਬੇਟੇ ਦੀ ਤਾਂ ਅ, ਜਿਹੜੀ ਮਿਹਨਤ ਇਹਨੇ ਕੀਤੀ ਬੱਚੇ ਨੇ, ਤੇ ਮੇਰੇ ਖਿਆਲ 'ਚ ਸਬ- ਸ਼ਬਦਾਂ 'ਚ ਬਿਆਨ ਕਰਨਾ ਅ, ਉਸ ਚੀਜ਼ ਨੂੰ ਮੇਰੇ ਵਾਸਤੇ ਬਹੁਤ ਔਖਾ ਹੈ ਜੀ, ਕਿਉਂਕਿ ਬੱਚੇ ਵਾਸਤੇ ਨਾ ਤਾਂ ਉੱਥੇ ਪ੍ਰੋਪਰ ਕੋਈ ਅ, ਜਗ੍ਹਾ ਸੀ ਜਿੱਥੇ ਬੱਚੇ ਨੇ ਪ੍ਰੈਕਟਿਸ ਕੀਤੀ ਆ। ਸਿਰਫ ਇੱਕ ਦੋ ਡੰਡੇ ਸੀਗੇ ਤੇ ਉਹਦੇ ਉੱਪਰ ਇੱਕ ਜੈਲ ਜੈਵਲਿਨ ਥਰੋ ਜਿਹੜਾ ਹੁੰਦਾ ਹੈ, ਉਹ ਟੁੱਟਿਆ ਹੋਇਆ ਸੀਗਾ ਤੇ ਉਹਨੂੰ ਰੱਸੀਆਂ ਨਾਲ ਬੰਨ੍ਹ ਕੇ ਭਾਜੀ ਉਹਦੇ ਉੱਤੋਂ ਬੱਚਾ ਪ੍ਰੈਕਟਿਸ ਕਰਦਾ ਰਿਹਾ ਮਿੱਟੀ ਦੇ ਵਿੱਚ। ਤੇ ਉਸ ਤੋਂ ਬਾਅਦ ਜਦੋਂ ਬੱਚੇ ਦੀ ਸਿਲੈਕਸ਼ਨ ਹੋਈ ਹੈ ਪੰਜਾਬ ਲੈਵਲ ਤੇ, ਤੇ ਮੈਂ ਬੜੇ ਲੋਕਾਂ ਕੋਲ ਗਿਆ ਤੇ ਸੀਨੀਅਰ ਜਿਹੜੇ ਬੰਦੇ ਸੀ ਉਹਨਾਂ ਕੋਲ ਵੀ ਗਿਆ, ਪਰ ਕਿਸੇ ਕੋਲੋਂ ਵੀ ਕੋਈ ਵੀ ਅ, ਨਾ ਤਾਂ ਫਾਈਨੈਂਸ਼ੀਅਲੀ ਹੈਲਪ ਮਿਲੀ ਤੇ ਨਾ ਹੀ ਬੱਚੇ ਵਾਸਤੇ ਕੋਈ ਐਸਾ ਅ, ਇੱਕ ਮੈਟ ਆਉਂਦਾ ਜੀ, ਜਿਸ ਮੈਟ ਦੀ ਮੇਰੇ ਖਿਆਲ 'ਚ ਜਿਹੜੀ ਕੀਮਤ ਆ ਤਕਰੀਬਨ ਉਹ ਡੇਢ ਲੱਖ ਤੋਂ ਸਟਾਰਟ ਹੁੰਦੀ ਆ। ਬਟ ਉਹਦੇ ਵਾਸਤੇ ਮੈਂ ਬੜਿਆਂ ਕੋਲ ਗਿਆ, ਪਰ ਕਿਸੇ ਪਾਸਿਓਂ ਫਿਰ ਹੈਲਪ ਨਾ ਮਿਲੀ। ਤਾਂ ਫਿਰ ਮੈਂ ਆਪਣੇ ਬਿਹਾਫ ਤੇ ਹੀ ਅ, ਜਿਹੜੇ ਆਪਾਂ ਗੱਦੇ ਯੂਜ਼ ਕਰੀਦਾ ਵਿਆਹ ਦੇ ਵਿੱਚ, ਦਸ ਰੁਪਏ ਕਿਹੜੇ ਕਿਰਾਏ ਤੇ ਮਿਲਦੇ ਨੇ, ਫਿਰ ਉਹ ਗੱਦੇ ਮੈਂ ਪੈਂਤੀ ਚਾਲੀ ਗੱਦੇ ਆਪਣੇ ਬਿਹਾਫ ਤੇ ਲਿਆ ਕੇ ਫਿਰ ਬੱਚੇ ਨੂੰ ਉਸ ਤੇ ਪ੍ਰੈਕਟਿਸ ਕਰਾਈ। ਤੇ ਫਿਰ ਉੱਥੇ ਪ੍ਰੈਕਟਿਸ ਕਰਾਉਣ ਤੋਂ ਬਾਅਦ ਫਿਰ ਮੈਂ ਅਨੰਦਪੁਰ ਸਾਹਿਬ ਵੀ ਬੱਚੇ ਨੂੰ ਪ੍ਰੈਕਟਿਸ ਕਰਾਈ। ਜਿਹੜੇ ਕੋਚ ਸੀ ਸਰਦਾਰ ਅਰਵਿੰਦਰ ਸਿੰਘ ਭੂਰਾ ਜੀ, ਉਹਨਾਂ ਦੀ ਰਹਿਨੁਮਾਈ ਹੇਠ ਬੱਚੇ ਨੇ ਕੋਚਿੰਗ ਲਈ। ਤੇ ਸਭ ਤੋਂ ਵੱਧ ਮੈਂ ਫਿਰ ਮੈਂ ਧੰਨਵਾਦ ਕਰਨਾ ਚਾਹਾਂਗਾ ਮੈਡਮ ਪਰਮਿੰਦਰ ਕੌਰ ਜੀ ਦਾ, ਜਿਨ੍ਹਾਂ ਨੇ ਬੱਚੇ ਨੂੰ ਬਹੁਤ ਜ਼ਿਆਦਾ ਉਤਸ਼ਾਹ ਬਖਸ਼ਿਆ ਤੇ ਬੱਚੇ ਨੂੰ ਮਿਹਨਤ ਵਾਸਤੇ ਅ, ਉਤਸ਼ਾਹ ਕੀਤਾ ਜੀ। ਧੰਨਵਾਦ ਜੀ।
ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਕਰਨਜੋਤ ਸਿੰਘ, ਮੈਂ ਰਾਜਪੁਰੇ ਤੋਂ ਹਾਂ। ਮੇਰਾ ਸਕੂਲ ਸਰਕਾਰੀ coed senior secondary school N T C Rajpura ਤੋਂ, ਅਤੇ ਮੈਂ ਹਾਈ ਜੰਪ ਕਰਨਾ ਵਾ। ਅਤੇ ਹਾਈ ਜੰਪ ਪਹਿਲੇ ਬਲੋਕ ਲੈਵਲ ਦੀਆਂ ਹੁੰਦੀਆਂ ਵਾ, ਫਿਰ ਡਿਸਟ੍ਰਿਕਟ ਲੈਵਲ, ਸਟੇਟ ਲੈਵਲ, ਫਿਰ national. ਬਲੋਕ ਲੈਵਲ 'ਤੇ ਮੇਰੀ ਹਾਈ ਜੰਪ ਅਤੇ ਲੌਂਗ ਜੰਪ ਸੀਗੀ। ਹਾਈ ਜੰਪ ਅਤੇ ਲੌਂਗ ਜੰਪ ਲੌਂਗ ਜੰਪ ਵਿੱਚ ਮੇਰਾ gold ਆਇਆ। ਫਿਰ ਡਿਸਟ੍ਰਿਕਟ ਲੈਵਲ 'ਤੇ ਹੋਈਆਂ, ਡਿਸਟ੍ਰਿਕਟ ਲੈਵਲ 'ਤੇ ਵੀ ਹਾਈ ਜੰਪ ਅਤੇ ਲੌਂਗ ਜੰਪ ਵਿੱਚ ਮੇਰਾ gold ਮੈਡਲ ਆਇਆ। ਅਤੇ ਡਿਸਟ੍ਰਿਕਟ ਵਿੱਚ ਮੈਂ ਆਪਣਾ ਹਾਈ ਜੰਪ ਦਾ ਰਿਕਾਰਡ ਬਣਾ ਕੇ ਆਇਆ ਵਨ ਫਿਫਟੀ ਫਾਈਵ ਦਾ। ਉਸ ਤੋਂ ਬਾਅਦ ਸਟੇਟ ਦੀਆਂ ਹੋਈਆਂ, ਸਟੇਟ ਵਿੱਚ ਮੇਰਾ ਹਾਈ ਜੰਪ ਵਿੱਚ gold ਮੈਡਲ ਆਇਆ, ਉਸ ਵਿੱਚ ਮੈਂ ਰਿਕਾਰਡ ਬਣਾ ਕੇ ਆਇਆ ਵਨ ਸਿਕਸਟੀ ਦਾ। ਫਿਰ ਉਸ ਤੋਂ ਬਾਅਦ ਖੇਡਾਂ ਦਾ ਪੰਜਾਬ ਦੀਆਂ ਹੋਈਆਂ ਸਟੇਟ ਲੈਵਲ ਦੀਆਂ, ਉਹਨਾਂ ਵਿੱਚ ਮੇਰੀ ਸੈਕਿੰਡ ਪੋਜੀਸ਼ਨ ਆਈ ਸੀਗੀ। ਅਤੇ ਉਸ ਤੋਂ ਬਾਅਦ ਸਕੂਲੀ ਗੇਮਾਂ ਹੋਈਆਂ ਸਟੇਟ ਦੀਆਂ, ਉਸ ਤੋਂ ਉਹਨਾਂ ਦੇ ਵਿੱਚ ਮੇਰੀ ਸਟੇਟ ਵਿੱਚ gold ਆਇਆ ਸੀਗਾ। ਫਿਰ national ਹੋਈਆਂ ਲਖਨਊ ਵਿੱਚ, national ਹਾਈ ਜੰਪ ਦੀ ਅੰਡਰ ਫੋਰਟੀਨ ਬੋਇਜ਼ ਦੀਆਂ, ਉਹਦੇ ਵਿੱਚ ਮੇਰੀ ਹਾਈ ਜੰਪ ਵਿੱਚ gold ਮੈਡਲ ਆਇਆ ਵਾ। ਹਾਈ ਜੰਪ ਵਿੱਚ gold ਮੈਡਲ, ਅਤੇ ਮੈਂ ਜਿਹੜਾ ਰਿਕਾਰਡ ਬਣਾ ਕੇ ਆਇਆ national ਵਿੱਚ ਵਨ ਪੁਆਇੰਟ ਸੈਵਨ ਫਾਈਵ ਦਾ ਰਿਕਾਰਡ ਬਣਾਇਆ ਹੋਇਆ ਮੇਰਾ ਹਾਈ ਜੰਪ ਦਾ। ਅਤੇ ਮੈਂ ਇੰਨੀ ਕੁ ਮਿਹਨਤ ਕੀਤੀ ਹੋਈ ਆ, ਇਹ ਮੇਰੇ ਪਾਪਾ ਨੂੰ, ਮੇਰੀ ਮੈਮ ਨੂੰ ਅਤੇ ਮੈਨੂੰ ਪਤਾ ਮੈਂ ਕਿੰਨੀ ਕੁ ਮਿਹਨਤ ਕੀਤੀ ਹੋਈ ਆ। ਤੁਸੀਂ ਮੇਰੀ ਲੱਤ ਦੀ ਇੱਕ ਵੀ ਇਹੋ ਜਿਹਾ ਨਿਸ਼ਾਨ ਨਹੀਂ ਹੈਗਾ ਜਿੱਥੇ ਸੱਟ ਦਾ ਨਿਸ਼ਾਨ ਨਾ ਹੋਵੇ। ਅਤੇ ਮੇਰੀ ਇੰਨੀ ਕੁ ਮਿਹਨਤ ਆ, ਮੈਨੂੰ ਪਤਾ ਮੇਰੇ ਕਿੰਨੇ ਕੁ ਵਾਰ ਗਿੱਟੇ ਮੁੜੇ ਆ, ਪੈਰਾਂ ਦੀ ਉਂਗਲਾਂ ਛਲੀਚੀਆਂ, ਕਿੰਨੇ ਕੁ ਵਾਰ ਪੈਰ ਛਲੀਚੇ ਆ। ਸੋ ਮੈਂ ਧੰਨਵਾਦ ਕਰਨਾ ਚਾਹੁੰਦਾ ਮੇਰੇ ਪਾਪਾ ਦਾ ਅਤੇ ਮੇਰੇ ਮੈਮ ਦਾ, ਜਿਨ੍ਹਾਂ ਨੇ ਮੈਨੂੰ ਇੰਨੀ ਸਪੋਰਟ ਕੀਤੀ, ਅਤੇ ਪ੍ਰਿੰਸੀਪਲ ਮੈਮ ਜਸਵੀਰ ਕੌਰ, ਉਹਨਾਂ ਦੀ ਵੀ ਬੜੀ ਸਪੋਰਟ ਮਿਲੀ ਆ। ਸਕੂਲ ਵੱਲੋਂ ਮੈਨੂੰ ਪੂਰੀ ਸਪੋਰਟ ਮਿਲਦੀ ਆ। ਤੋਂ ਪਹਿਲੇ ਸਕੂਲੀ ਗੇਮਾਂ ਹੋਈਆਂ ਸੀਗੀਆਂ, ਉਹਨਾਂ ਵਿੱਚ ਜਦੋਂ ਮੇਰਾ ਡਿਸਟ੍ਰਿਕਟ ਵਿੱਚ gold ਆਇਆ ਸੀਗਾ, ਉਦੋਂ ਮੈਨੂੰ ਟਰੈਕ ਸੂਟ ਅਤੇ ਸਪਾਈਕਸ ਗਿਫਟ ਮਿਲੇ ਸੀਗੇ। ਉਸ ਤੋਂ ਬਾਅਦ ਸਟੇਟ ਹੋਈਆਂ, ਸਟੇਟ ਵਿੱਚ ਜਦੋਂ ਮੈਂ ਜਿੱਤ ਕੇ ਆਇਆ, ਸਕੂਲ ਵੱਲੋਂ ਮੈਨੂੰ ਇੱਕੀ ਸੌ ਰੁਪਏ ਇਨਾਮ ਮਿਲਿਆ ਸੀਗਾ ਅਤੇ ਇੱਕ ਸੈਰੇਮਨੀ ਉਹ ਸੈਰੇਮਨੀ ਕਰਾਈ ਸੀਗੀ। ਅਤੇ ਉਸ ਤੋਂ ਬਾਅਦ national ਵਿੱਚ ਜਦੋਂ ਮੇਰਾ gold ਆਇਆ ਵਾ, ਸਕੂਲੇ ਇੰਨਾ ਵਧੀਆ ਫੰਕਸ਼ਨ ਕਰਾਇਆ ਵਾ ਅਤੇ ਮੈਨੂੰ ਸਕੂਲੋਂ ਇਕਵੰਜਾ ਸੌ ਰੁਪਏ ਮਿਲਿਆ ਵਾ। ਅਤੇ ਨੀਨਾ ਮਿੱਤਲ ਵੀ ਆਏ ਸੀਗੇ, ਉਹਨਾਂ ਵੱਲੋਂ ਵੀ ਸਵਾ ਕੀਤਾ ਸੀਗਾ, ਮੇਰਾ ਸਵਾਗਤ ਕੀਤਾ ਗਿਆ ਸੀਗਾ। ਅਤੇ ਸਕੂਲ ਵੱਲੋਂ ਅਤੇ ਪਾਪਾ ਵੱਲੋਂ ਮੈਨੂੰ ਪੂਰੀ ਸਪੋਰਟ ਆਈ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਸਮਝਦਾ Jagraon ਦੇ ਲਈ ਬਹੁਤ ਖੁਸ਼ੀਆਂ ਵਾਲਾ ਦਿਨ ਆ, ਕਿਉਂਕਿ ਅੱਜ ਸਾਡੇ Jagraon ਦਾ ਦੋਹਤਾ, ਜੋ ਪੰਜਾਬ ਨਹੀਂ ਬਲਕਿ ਹਿੰਦੁਸਤਾਨ ਦੇ ਵਿੱਚੋਂ ਉਹ ਗੇਮਾਂ ਦੇ ਵਿੱਚੋਂ ਫਸਟ ਆਇਆ ਲੌਂਗ ਜੰਪ ਦੇ ਵਿੱਚੋਂ। ਇਸ ਲਈ ਮੈਂ ਨਗਰ ਕੌਂਸਲ Jagraon ਵੱਲੋਂ ਬਤੌਰ ਕੌਂਸਲਰ ਸਾਰਿਆਂ ਵੱਲੋਂ ਮੈਂ ਜਿੱਥੇ ਨਾਨਕਾ ਪਰਿਵਾਰ ਨੂੰ ਬਲਜੀਤ ਸਿੰਘ ਵਧਾਈ ਦਿੰਦਾ, ਉੱਥੇ ਦਾਦਕਾ ਪਰਿਵਾਰ ਨੂੰ ਵਧਾਈ ਦਿੰਦਾ, ਕਿਉਂਕਿ ਅੱਜ ਇਹਦੇ ਫਸਟ ਆਉਣ ਨਾਲ ਜਿੱਥੇ ਨੌਜਵਾਨਾਂ 'ਚ ਉਤਸ਼ਾਹ ਆਇਆ, ਬੱਚਿਆਂ 'ਤੇ ਉਤਸ਼ਾਹ ਆਇਆ ਕਿ ਸਾਨੂੰ ਵੀ ਇਹਨਾਂ ਗੇਮਾਂ ਵਿੱਚ ਆਉਣਾ ਚਾਹੀਦਾ, ਤਾਂ ਜੋ ਜੋ ਅੱਜ ਨਸ਼ੇ ਵਿੱਚ ਲੋਕ ਗ੍ਰਸਤ ਹੋ ਰਹੇ ਨੇ ਬੱਚੇ, ਉਸ ਗੱਲ ਤੋਂ ਨਿਜਾਤ ਪਾਈ ਜਾ ਸਕੇ। ਮੇਰੇ ਵੱਲੋਂ ਅਤੇ ਸਾਰੀ ਨਗਰ ਕੌਂਸਲ ਵੱਲੋਂ ਇਹਨਾਂ ਦੋਨਾਂ ਪਰਿਵਾਰਾਂ ਨੂੰ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਹੁਤ ਖੁਸ਼ੀ ਆ ਜੀ, ਖੁਸ਼ੀ ਦੀ ਕੋਈ ਹੱਦ ਹੀ ਹੈ ਨਹੀਂ ਜਿੰਨੀ ਮਤਲਬ ਖੁਸ਼ੀ ਆ ਵੀ ਹਿੰਦੁਸਤਾਨ ਤੋਂ ਪਹਿਲੇ ਨੰਬਰ ਤੇ ਆਇਆ ਇਹ ਦੋਹਤਾ ਸਾਡਾ। ਹਾਂਜੀ, ਬਸ ਹਾਂ ਜੀ, ਹਾਂ, ਬੋਲੇ ਸੋ ਨਿਹਾਲ।
ਬਨੇ ਸੋ ਨਾਲ ਕਰ ਦਿਓ। ਸਤਿ ਸ੍ਰੀ ਅਕਾਲ।